Preity Zinta ਕਹਿੰਦੇ ਉਹਨੇ ਵੀ ਕੋਰਟ ਜਾਣਾ ਬਾਈ, ਕੀ ਮਸਲਾ ਹੈ? ਤੇ ਉੱਧਰੋਂ ਪੰਜਾਬ ਵਾਲੀ ਟੀਮ ਦਾ ਕੀ ਹਾਲ ਹੈ ਜੀ, ਉਹ ਕਿੱਥੇ ਜੇ ਪਹੁੰਚ ਗਿਆ ਮਸਲਾ?
ਪੰਜਾਬ ਦੀ ਟੀਮ ਪਲੇਅ ਆਫ 'ਚ ਪਹੁੰਚ ਗਈ ਆ ਤੇ ਪੰਜਾਬ ਦੀ ਟੀਮ ਦੀ ਮਾਲਕਣ ਜਿਹੜੀ ਆ ਉਹ ਕੋਰਟ 'ਚ ਪਹੁੰਚ ਗਈ ਆ।
ਉਹ ਕੀ ਕਾਰਨ ਹੈ?
ਦੇਖੋ, ਇਹਨਾਂ ਦਾ ਨਾ ਇਹ ਆਪਸ 'ਚ ਜਿਹੜੀਆਂ ਫਰੈਂਚਾਈਜ਼ੀਜ਼ ਹੈਗੀਆਂ ਨੇ, ਇਹ ਇੱਕ ਤਰ੍ਹਾਂ ਨਾਲ ਕੰਪਨੀਆਂ ਨੇ, ਇਹ ਟੀਮਾਂ ਨਹੀਂ ਹੈਗੀਆਂ।
ਹੂੰ। ਜੀ।
ਕੁਝ ਲੋਕ ਮੈਨੂੰ ਕਹਿੰਦੇ ਹੁੰਦੇ ਆ ਕਿ IPL ਬਾਰੇ ਗੱਲ ਕਰ, ਤਾਂ ਇਹ ਸਰ ਕਾਰਪੋਰੇਟ ਗੇਮ ਹੈ ਇਸ ਵੇਲੇ।
ਬਿਲਕੁਲ।
ਬਹੁਤ ਵੱਡੇ ਧੰਨਾ ਸੇਠ ਮਤਲਬ ਕਿ ਕੰਪਨੀਆਂ ਬਣਾ ਕੇ ਆਏ ਨੇ।
ਹੂੰ।
ਤੁਸੀਂ ਗੌਰ ਨਾਲ ਦੇਖੋ ਤਾਂ Preity Zinta ਦੀ ਜਿਹੜੀ ਟੀਮ ਹੈ, ਇੱਕ ਕੰਪਨੀ ਹੈ ਸਰ, ਔਰ ਕੰਪਨੀ ਐਕਟ ਦੇ ਵਿੱਚ ਉਹ ਰਜਿਸਟਰਡ ਹੈ, ਠੀਕ ਹੈ ਨਾ ਜੀ?
ਕੰਪਨੀ ਹੈ, ਬਿਲਕੁਲ। ਹੂੰ।
ਤਾਂ ਉਹਦੇ 'ਚ ਕੀ ਹੈ ਕਿ ਇਹਦੇ ਦੋ ਤਿੰਨ ਜਿਹੜੇ ਹੈਗੇ ਨੇ ਹੋਰ ਪਾਰਟਨਰ, ਜਿਵੇਂ ਵਾਡੀਆ ਹੈ, Ness Wadia ਹੈ, ਫਿਰ ਸ਼ਾਇਦ ਬਰਮਨ ਹੈ।
ਜੀ। ਹੂੰ। ਜੀ, Mohit Burman.
ਹਾਂਜੀ, ਇੱਦਾਂ ਮਤਲਬ ਕਿ ਪਾਰਟਨਰ ਨੇ ਕਈ, ਕਿਉਂਕਿ ਕੋਈ ਗੇਮ ਕੋਈ ਛੋਟੀ ਮੋਟੀ ਗੇਮ ਥੋੜੀ ਹੈ ਸਰ, ਅਰਬਾਂ ਖਰਬਾਂ ਦੀ ਹੈ।
ਹੂੰ। ਬਿਲਕੁਲ, ਅਰਬਾਂ ਖਰਬਾਂ ਦਾ।
ਤਾਂ ਇਨਵੈਸਟਰ ਪ੍ਰਮੋਟਰ ਨਾਲ ਜੁੜਦੇ ਆ, ਬਹੁਤ ਤਗੜੀ ਇੱਕ ਕੰਪਨੀ ਦਾ ਸੈਟਅਪ ਹੁੰਦਾ ਹੈ ਜੀ।
ਜੀ ਜੀ।
ਹੁਣ ਉਹਦੇ 'ਚ ਕੋਈ ਇਹਨਾਂ ਨੇ ਇੱਕ ਮੀਟਿੰਗ ਕੀਤੀ ਆ, ਤਾਂ ਉਹਦੇ 'ਚ ਕੋਈ ਜਿੱਦਾਂ ਕਹਿ ਲਓ ਕਿ ਮੈਨੇਜਮੈਂਟ ਦੇ ਵਿੱਚ ਤਬਦੀਲੀ ਕਰ ਦਿੱਤੀ ਗਈ। ਹੁਣ ਇੱਦਾਂ ਹੁੰਦਾ ਹੈ ਨਾ ਕਿ ਤੁਸੀਂ ਜੇ ਦੇਖੋ, ਤੁਸੀਂ ਆਪ ਸਮਝਦਾਰ ਹੋ ਕਿ ਜਿਵੇਂ ਬੋਰਡ ਆਫ ਡਾਇਰੈਕਟਰਸ ਹੁੰਦਾ ਹੈ ਜਾਂ ਇੱਦਾਂ, ਤਾਂ ਉੱਥੇ ਕੋਰਮ ਪੂਰਾ ਕੀਤਾ ਜਾਂਦਾ ਹੈ ਨਾ ਕਿ ਕਿਹੜਾ ਫੈਸਲਾ ਕੌਣ ਲੈ ਸਕਦਾ, ਕਿਹੜਾ ਫੈਸਲਾ ਕੌਣ ਲੈ ਸਕਦਾ।
ਹੂੰ ਹੂੰ। ਬਿਲਕੁਲ।
ਤਾਂ ਕਿਸੇ ਨੂੰ ਸ਼ਾਇਦ ਨਾਨ ਐਗਜ਼ੀਕਿਊਟਿਵ ਇਹਨਾਂ ਨੇ ਬਣਾਇਆ, ਡਾਇਰੈਕਟਰ ਵਗੈਰਾ ਬਣਾਇਆ।
ਹੂੰ।
ਤਾਂ ਇੱਕ ਤੇ ਉਹ ਜਿਹੜੀ ਮਤਲਬ ਇਹਨਾਂ ਨੇ ਬਦਲਾਅ ਵਾਲੀ ਇਬਾਰਤ ਲਿਖੀ ਆ, ਉਸ ਨੂੰ ਚੈਲੰਜ ਕੀਤਾ ਗਿਆ ਕਿ ਜਿਹੜੀ ਉਹ ਮੀਟਿੰਗ ਕੀਤੀ ਗਈ ਆ, ਆਮ ਮੀਟਿੰਗ ਜਿਹੜੀ ਕੰਪਨੀ ਦੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਸ ਨੂੰ ਗੈਰ ਕਾਨੂੰਨੀ ਕਰਾਰ ਦੇ ਦਿੱਤਾ ਜਾਵੇ ਕੋਰਟ ਦੇ ਵਿੱਚ ਉਸ ਮੀਟਿੰਗ 'ਚ ਜਿਹਦੇ 'ਚ ਇਹ ਫੈਸਲੇ ਲਏ ਗਏ।
ਜੀ। ਹੂੰ। ਹੂੰ ਹੂੰ।
ਯਾਨੀ ਇਹਨੂੰ ਸਾਦੇ ਢੰਗ ਨਾਲ ਸਮਝ ਲਓ ਕਿ ਇਹ ਕੰਪਨੀ ਦਾ ਰੌਲਾ ਕਿ ਕੁਝ ਪਾਰਟਨਰਾਂ ਨੇ ਆਪਣੇ ਪੱਧਰ ਤੇ ਮੈਨੇਜਮੈਂਟ ਦੇ ਵਿੱਚ ਜਾਂ ਜੋ ਵੀ ਹੈ ਉਹ ਤਬਦੀਲੀ ਕਰਤੀ, ਤਾਂ Preity Zinta ਉਸ ਤਬਦੀਲੀ ਦੇ ਵਿਰੁੱਧ ਚਲੇ ਗਈ ਕਿ ਇਹ ਮੀਟਿੰਗ ਹੀ ਗੈਰ ਕਾਨੂੰਨੀ ਸੀਗੀ ਜਿਹਦੇ 'ਚ ਫੈਸਲੇ ਲਏ ਗਏ, ਨਾ ਰਹੂ ਬਾਂਸ ਤੇ ਨਾ ਵੱਜੂ ਬਾਂਸਰੀ, ਠੀਕ ਹੈ ਨਾ?
ਹੂੰ। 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 ਜੀ। ਜੀ। ਹੂੰ।
ਸੋ ਇਸ ਕਰਕੇ ਇਹ ਚੈਲੰਜ ਹੋ ਗਿਆ। ਚਲੋ ਬਾਕੀ ਹੁਣ ਪੰਜਾਬ ਜਿਹੜਾ ਹੈ ਪਲੇ ਆਫ the game ਖੇਡੇਗਾ ਤੇ ਉਸ ਤੋਂ ਬਾਅਦ ਫਿਰ ਦੇਖੋ ਅੱਗੇ ਕੀ ਬਣਦਾ। ਪਰ Preity Zinta ਵਾਲੀ ਇਹ ਜਿਹੜੀ ਗੇਮ ਹੈ, ਇਹ ਤੇ ਪੈਸਿਆਂ ਦੀ ਗੇਮ ਹੈ ਸਰ, ਉਹ ਚੱਲੀ ਜਾਣੀ ਆ।
ਹੂੰ।
ਇਹਨਾਂ ਦੀਆਂ ਲੜਾਈਆਂ ਇਸੇ ਤਰ੍ਹਾਂ ਦੀਆਂ ਹੁੰਦੀਆਂ ਨੇ। ਇਹ ਬਹੁਤ ਵੱਡੇ ਝਗੜੇ ਹੁੰਦੇ ਇਹਨਾਂ ਦੇ, ਬਹੁਤ ਵੱਡੇ ਝਗੜੇ ਹੁੰਦੇ।
ਹੂੰ।
ਤੁਸੀਂ ਦੇਖਿਆ ਹੀ ਹੋਣਾ ਕਿ ਟਾਟਾ ਵਾਲਿਆਂ ਦਾ ਕਿੱਡਾ ਤਗੜਾ ਝਗੜਾ ਸੀਗਾ ਜੀ। ਬੜੇ ਤਗੜੇ ਤਗੜੇ ਕਾਰਪੋਰੇਟ ਘਰਾਣਿਆਂ ਦੇ, ਅੰਬਾਨੀਆਂ ਦਾ ਵੀ ਤਾਂ ਭਰਾਵਾਂ ਦੀ ਵੰਡ ਦਾ ਮਸਲਾ ਜਿਹੜਾ ਉਹ ਕੁਛ ਇਸੇ ਕਿਸਮ ਦਾ ਸੀ।
ਉਹ ਇਹਨਾਂ ਸੈਂਕੜੇ ਹਜ਼ਾਰਾਂ ਕਰੋੜਾਂ ਦੇ ਮਸਲੇ ਹੁੰਦੇ ਆ, ਕਿਹੜਾ ਛੋਟੇ ਮੋਟੇ ਹੁੰਦੇ ਆ।
ਆਹ ਵੱਡੇ ਸਿਰਾਂ ਦੀਆਂ ਵੱਡੀਆਂ ਸਿਰ ਪੀੜਾਂ ਸਰ, ਵੱਡੇ ਘਰਾਂ ਦੀਆਂ ਵੱਡੀਆਂ ਮਿਰਚਾਂ, ਹਾਂ ਠੀਕ ਹੈ ਨਾ ਜੀ।
ਹੂੰ। ਮਿਰਚਾਂ, ਬਿਲਕੁਲ। ਬਿਲਕੁਲ ਜੀ। ਕੁਲਵਿੰਦਰ ਜੀ ਦੱਸ ਰਹੇ ਨੇ, ਕਹਿੰਦੇ ਕਿ ਚੀਮਾ ਸਾਹਿਬ ਕਹਿ ਰਹੇ ਨੇ ਕਿ ਬਈ ਕਿਸਾਨਾਂ ਦੀ ਮਰਜ਼ੀ ਤੋਂ ਬਿਨਾਂ ਜ਼ਮੀਨ ਅਸੀਂ ਨਹੀਂ ਲਵਾਂਗੇ, ਪਰ ਉਹ ਚੰਗੀ ਗੱਲ ਹੈ। ਆਪਾਂ ਵੀ ਕੱਲ੍ਹ ਗੱਲ ਕਰ ਰਹੇ ਸੀਗੇ ਕਿ ਜ਼ਮੀਨ ਲੈ ਲੈ ਕੇ ਕਿਸੇ ਹੋਰ ਹੀ ਪਾਸੇ ਦੇਈ ਜਾਂਦੇ ਆ ਥੋੜ੍ਹੇ ਜਿਹੇ ਫਾਇਦੇ ਪਿੱਛੇ। ਸਤਵਿੰਦਰ ਜੀ ਕਹਿ ਰਹੇ ਨੇ ਕਿ ਪੰਜਾਬ ਦੀ ਟੀਮ ਪੂਰੇ ਫਾਰਮ ਦੇ ਵਿੱਚ ਹੈ, ਕਹਿੰਦੇ ਵੀ ਇਸ ਵਾਰ ਚਾਂਸ ਪੂਰੇ ਹੈ।